ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਆਪਦੇ ਪਿੰਡ ਦੇ ਵਿੱਚ ਆ ਤੇ ਮੁੱਦਕੀ ਤੋਂ ਜਿਹੜਾ ਗਿੱਲ ਰੋਡ ਆ, ਗਿੱਲ ਰੋਡ ਦੇ ਉੱਤੇ ਬੂਟੇ ਬਾਈ ਦੇ ਹਾਤੇ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਗਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ ਇੱਕ ਬਹੁਤ ਚੰਗੇ ਦੁੱਧ ਦੀ ਮਾਲਕਣ। ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਦਿਨ ਬਾਕੀ ਆ, ਕੀ ਮੁੱਢਲੀ ਜਾਣਕਾਰੀ ਆ, ਸਾਰੀ ਡਿਟੇਲ ਬਾਈ ਬੂਟੇ ਤੋਂ ਲੈਣੇ ਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ, ਬਹੁਤ ਵਧੀਆ ਵੀਰੇ।
ਸਿਹਤਾਂ?
ਸਭ ਠੀਕ ਠਾਕ, ਆਪਣੇ ਦੱਸੋ ਜੀ।
ਚਲੋ ਸ਼ੁਕਰ ਆ ਬਾਈ, ਸ਼ੁਕਰ ਆ। ਤੇ ਬਾਈ ਇੱਕ ਵਾਰੀ ਆਪਾਂ ਜਿੱਥੇ ਖੜੇ ਆ, ਐਡਰੈਸ ਤਾਂ ਦੱਸ ਦਈਏ ਯਾਰ। ਹੈ ਬਾਈ, ਐਡਰੈਸ ਦੱਸ ਦਈਏ ਇੱਕ ਵਾਰੀ।
ਹਾਂਜੀ, ਐਡਰੈਸ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ ਬਾਈ। ਤੇ ਬੂਟਾ ਸਿੰਘ ਵਪਾਰੀ ਹੈ। ਤੇ ਬਾਈ ਫਿਰ ਜਿਹੜੀ ਆਹ ਗਾਂ ਆ, ਕਿੰਨਵਾਂ ਸੂਆ ਸੂੰਦੀ ਆ ਬਾਈ?
ਹਾਂਜੀ, ਇਹ ਦੂਜਾ ਕਿ ਤੀਜਾ ਹੀ ਹੈ ਵੀਰੇ, ਲਈ ਆਪਾਂ ਕਹਾਂ।
ਤੀਜਾ ਸੂਆ ਹੈ।
ਹਾਂਜੀ, ਦਿਨ ਲੈ ਜੂ ਪੰਜ ਚਾਰ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ? ਪੰਜ ਚਾਰ। ਦਾ ਦੁੱਧ ਦਾ ਕੀ ਰਿਕਾਰਡ ਆ ਬਾਈ?
ਦੁੱਧ ਜੀ ਪੱਚੀ ਛੱਬੀ ਕਿੱਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ।
ਦਿੱਤਾ ਹੋਇਆ ਹੈ।
ਹਾਂਜੀ,
ਲੇਵਾ ਲੂਵਾ ਤਾਂ ਬਹੁਤ ਚੰਗਾ ਤਿਆਰ ਕਰੂ ਹਨਾ ਬਾਈ?
ਲੇਵਾ ਸੀਲ ਠੰਡੀ ਵੀ ਬਹੁਤ ਆ ਜੀ, ਜਿਵੇਂ ਮਰਜ਼ੀ ਬੈਠੇ ਰਹੋ, ਜਿਵੇਂ ਜੀ ਕਰਦਾ ਲਓ।
ਹੂੰ, ਠੀਕ ਆ ਬਾਈ, ਓਕੇ। ਤੇ ਬਾਈ ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ ਪਚਾਸੀ ਹਜ਼ਾਰ ਹੈ ਜੀ, ਮਾਣ ਤਾਣ ਕਰ ਦਿਆਂਗੇ।
ਮਾਣ ਤਾਣ ਨਾਲ? ਠੀਕ ਹੈ, ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ। ਲੈ ਵੀ ਮਿੱਤਰੋ, ਦੂ ਤੀਜਾ ਸੂਆ ਸੂਣ ਵਾਲੀ ਆ, ਸੂਣ ਦੇ ਵਿੱਚ ਪੰਜ ਤੋਂ ਸੱਤ, ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ ਹਫਤਾ ਬਾਕੀ ਪਿਆ ਹਜੇ। ਥੱਲੋਂ ਵੇਖੋ ਤੁਸੀਂ, ਜ਼ਬਰਦਸਤ ਤਿਆਰੀ ਕਰੂਗੀ। ਆਰਡਰ ਊਡਰ ਤੇ ਵੱਲੋਂ ਬੜੀ ਬਿਹਤਰੀਨ ਤੇ ਖਾਸ ਆ, ਥੱਲੋਂ ਥੱਲੋਂ ਬਹੁਤ ਚੰਗੀ ਆ। ਤੇ ਬਾਕੀ ਬਾਈ ਅਜੇ ਮੂੰਹ ਮਾ ਫੇਸ ਦੀ ਕੁਆਲਿਟੀ ਵੱਲੋਂ, ਅੰਗਾਂ ਵੱਲੋਂ, ਰੰਗਾਂ ਵੱਲੋਂ ਵੈੜ ਸਾਰੇ ਪਾਸੇ ਜਾਣੀ ਕਿ ਕਹਿਣ ਤੋਂ ਭਾਵ ਇਹ ਆ ਵੀ ਉੱਡ ਜੋ ਉੱਡ ਜੋ ਕਰਦੀ ਆ ਕਰਮਾਂ ਵਾਲੀ। ਤੇ ਬਾਈ ਲੇਵਾ ਤਾਂ ਹਜੇ ਇਹਨੇ ਹੋਰ ਵੀ ਤਿਆਰ ਕਰ ਦੇਣਾ, ਤਾਂ ਸੋਹਣਾ ਤਿਆਰ ਹੁਣ ਵੀ ਕੀਤਾ ਹੋਇਆ। ਤੇ ਦੁੱਧ ਵੀ ਪੱਚੀ ਛੱਬੀ ਕਿਲੋ ਭਾਂਡੇ ਦੇ ਵਿੱਚ ਪਾਉਂਦੀ ਆ। ਤੇ ਬਾਈ ਇਹਦੀ ਗਵਾਹੀ, ਇਹਦਾ ਢਾਂਚਾ, ਇਹਦਾ ਸਰੀਰ, ਇਹਦਾ ਲੇਵਾ, ਇਹਦਾ ਪ੍ਰਿੰਟ ਭਰਦਾ ਵਾ। ਗੱਲਬਾਤ ਲਈ ਆਪਾਂ ਬਾਈ ਦਾ ਨੰਬਰ ਵੀ ਲੈ ਲਾਂਗੇ, ਸਾਰੀ ਕਾਰਵਾਈ ਮੋੜ ਲਿਆਓ ਜੀ, ਨੰਬਰ ਲੈ ਲਾਂਗੇ ਆਪਾਂ, ਸਾਰੀ ਕਾਰਵਾਈ ਕਰ ਲਾਂਗੇ। ਤੁਸੀਂ ਵੀ ਕਰ ਲਿਓ, ਮੈਂ ਵੀ ਕਰ ਦਿੱਤੀ ਆ। ਇੱਥੇ ਬੰਨ੍ਹ ਦਿਓ ਬਾਈ ਬੂਟੇ ਵੀਰੇ, ਤੇ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ। ਸਾਰੀ ਡਿਟੇਲ ਆ ਜਿਹੜੀ ਉਹ ਮੈਂ ਤੁਹਾਨੂੰ ਲੈ ਦੂੰਗਾ ਇਹਦੇ ਬਾਰੇ ਮਿੱਤਰੋ। ਤੇ ਲੈ ਬਾਈ ਬੂਟੇ ਵੀਰੇ, ਆਪਦਾ ਨੰਬਰ ਦੇਈ ਕਰਾਂ ਦੀ।
ਅਠਾਸੀ ਤਿੰਨ ਪਝੱਤਰ ਛਿਹੱਤਰ ਨੌ ਅਠਾਨਵੇਂ,
ਅਠਾਸੀ ਤਿੰਨ ਪਝੱਤਰ ਛਿਹੱਤਰ ਨੌ ਅਠਾਨਵੇਂ, ਅਠਾਸੀ ਤਿੰਨ ਪਝੱਤਰ ਛਿਹੱਤਰ ਨੌ ਅਠਾਨਵੇਂ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਛਿਹੱਤਰ ਨੌ ਅਠਾਨਵੇਂ, ਹਾਂਜੀ, ਅਠਾਨਵੇਂ। ਹਾਂਜੀ।
ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ। ਧੰਨਵਾਦ।